ਕਿ ਜਿਹੜੇ ਬੰਦੇ ਆ ਵਿਜੇਂਦਰ ਆ ਜਿਹੜਾ ਹੁਣ ਹਰਿਆਣੇ ਚੋਂ, ਹਾਂ, ਬੀਜੇਪੀ ਚ, ਮੇਰਾ ਖਿਆਲ ਯੂਪੀ ਚੋਂ ਆ ਜਾਂ ਮੈਨੂੰ ਨਹੀਂ ਪਤਾ, ਮੁੱਕੇਬਾਜ਼ ਆ, ਮੇਰਠ ਤੋਂ ਕਹਿੰਦੇ ਸੀ ਉਹਨੂੰ ਲੜਾਉਣਾ ਸੀਗਾ, ਕਾਂਗਰਸ ਕਹਿ ਰਹੀ ਸੀ, ਫਿਰ ਯੂਪੀ ਤੋਂ ਹੋਊਗਾ ਜਾਂ ਉੱਥੋਂ ਹੋਊਗਾ ਪਤਾ ਨਹੀਂ, ਕਿਤੇ ਵੀ ਲੜ ਸਕਦਾ ਕਿਉਂਕਿ ਪਾਰਲੀਮੈਂਟ ਦੀ ਕੋਈ ਵੀ ਬੀਜੇਪੀ ਜੁਆਇਨ ਕਰ ਲਈ।
ਹੂੰ ਬੀਜੇਪੀ ਚ। ਬੀਜੇਪੀ ਜੁਆਇਨ ਕੀਤੀ ਉਹਨੇ।
ਮੈਂ ਉਹੀ ਕਹਿਣੀ ਚਾਹੁੰਦਾ, ਕਹਿਣ ਦਾ ਮਤਲਬ ਕਿ ਕੋਈ ਕਿਸੇ ਦਾ ਦੀਨ ਅਮਾਨ ਨਹੀਂ ਰਿਹਾ। ਮੈਂ ਕੰਗਨਾ ਰਣੌਤ ਦੀ ਵੀ ਨਹੀਂ ਗੱਲ ਕਰੂੰਗਾ, ਮੈਂ ਹੋਰ ਵੀ ਨਹੀਂ ਗੱਲ ਕਰੂੰਗਾ, ਪਰ ਇਸ ਤਰੀਕੇ ਨਾਲ ਤੁਸੀਂ ਕੁਛ ਧਰਾਤਲ ਦੇ ਉੱਤੇ ਲੋਕ ਵੋਟ ਦਾ ਸਤਿਕਾਰ ਕਰੋ, ਲੋਕ ਰਾਏ ਦਾ ਸਤਿਕਾਰ ਕਰੋ ਤੇ ਲੋਕ ਦਰਦ ਨੂੰ ਆਪਣੇ ਅੰਦਰ ਸਮੋ ਕੇ ਫਿਰ ਕੰਪੇਨ ਦੇ ਵਿੱਚ ਉਤਰੋ ਵੀ ਇਹ ਦੇਸ਼ ਦੀ ਆਜ਼ਾਦੀ ਹਜ਼ਾਰਾਂ ਲੱਖਾਂ ਲੋਕਾਂ ਨੇ ਬੜੇ ਲੰਬੇ ਅਰਸੇ ਤੋਂ ਗੁਲਾਮੀ ਭੁਗਤ ਕੇ, ਕਦੀ ਜ਼ਗੀਰਦਾਰੀ ਆ ਗਈ, ਰਾਜੇ ਮਹਾਰਾਜੇ ਆ ਗਏ, ਅੰਗਰੇਜ਼ ਆ ਗਏ, ਸਾਰਿਆਂ ਨੇ ਲੁੱਟਿਆ ਹੀ ਆ ਲੋਕਾਂ ਨੂੰ।
ਹੂੰ
ਜੇ ਆਜ਼ਾਦੀ ਆਈ ਹੈ ਤੇ ਥੋੜ੍ਹਾ ਬਹੁਤ ਨਿੱਘ ਰਾਹਤ ਲੋਕਾਂ ਨੂੰ ਵੀ ਮਾਣਨ ਦਿਓ, ਉਹ ਮਨ 'ਚ ਲੈ ਕੇ ਆਓ। ਲੋਕਾਂ ਨੂੰ ਤਾਂ ਤੁਸੀਂ ਬੇਵਕੂਫ ਬਣਾਉਣ ਚੱਲੇ। ਚਾਲੀ ਪਰਸੈਂਟ ਤੋਂ ਵੱਧ ਬੰਦੇ ਤੇ ਉਹ ਆ ਜਿਨ੍ਹਾਂ ਤੇ ਕ੍ਰਿਮੀਨਲ ਕੇਸ ਆ, ਜਿਹੜੇ ਪਾਰਲੀਮੈਂਟ 'ਚ ਬੈਠੇ ਆ, ਤਰਤਾਲੀ ਪਰਸੈਂਟ ਦੇ ਲਗਭਗ। ਉਹ ਬੰਦੇ ਹੁਣ ਆ ਕੇ ਤੇ ਲੋਕਾਂ ਦੇ ਸਾਹਮਣੇ ਕਿਹੋ ਜਿਹੇ ਰੋਲ ਮਾਡਲ ਹੋਣਗੇ ਵੀ ਉਹ ਬੰਦੇ ਜਿਹੜੇ ਖੁਦ ਛੋਟੇ ਜਿਹੇ ਦਬਾਅ ਦੇ ਥੱਲੇ, ਛੋਟੇ ਜਿਹੇ ਲਾਲਚ ਥੱਲੇ ਆ ਕੇ ਕਦੀ ਇੱਧਰ ਪਾਰਟੀ ਬਦਲ ਰਹੇ, ਕਦੀ ਇੱਧਰ ਪਾਰਟੀ ਬਦਲ ਰਹੇ ਆ। ਜੇ ਤੇ ਉਹ ਬੰਦੇ ਜਦੋਂ ਉਹਨਾਂ ਨੂੰ ਸੱਤਾ ਮਿਲ ਜੂਗੀ ਤੇ ਲੋਕਾਂ ਸਾਹਮਣੇ ਉਹਨਾਂ ਦਾ ਕਿਰਦਾਰ ਕੀ ਹੋਊਗਾ ਤੇ ਲੋਕਾਂ ਪ੍ਰਤੀ ਉਹਨਾਂ ਦਾ ਐਟੀਟਿਊਡ ਕੀ ਹੋਊਗਾ। ਇਸ ਕਰਕੇ ਲੋਕਾਂ ਦਾ ਇਹਦੇ 'ਚ ਉਨਾ ਕਸੂਰ ਨਹੀਂ ਹੈ। ਲੋਕਾਂ ਨੂੰ ਤੁਸੀਂ ਸਹੀ ਢੰਗ ਨਾਲ ਸਹੀ ਚੋਇਸਿਸ ਦਿਓਗੇ। ਹੁਣ ਕਿਉਂ ਲੋਕ ਇੰਜ ਕਰਦੇ ਜਿਹੜੀ ਤੁਸੀਂ ਗੱਲ ਕਹਿੰਦੇ, ਉਹਨੂੰ ਲੱਗਦਾ ਜੇ ਮੇਰੀ ਜਾਤ ਦਾ ਬੰਦਾ ਖੜਾ ਤੇ ਮੈਂ ਉਹਨੂੰ ਜਾ ਕੇ ਆਪਣੀ ਜਾਤ ਦਾ ਵਾਸਤਾ ਪਾ ਕੇ ਕੰਮ ਦੇ ਦੂੰਗਾ, ਲੈ ਲੂੰਗਾ। ਜੇ ਉਹਨੂੰ ਲੱਗਦਾ ਕਿ ਮੈਨੂੰ ਜਾਣਦਾ ਬੰਦਾ ਖੜਾ ਤਾਂ ਮੈਂ ਕੰਮ ਲੈ ਲੂੰਗਾ। ਜੇ ਉਹਨੂੰ ਇਹ ਲੱਗਦਾ ਕਿ ਮੇਰੇ ਧਰਮ ਦਾ ਬੰਦਾ ਖੜਾ ਤਾਂ ਮੈਂ ਉਹਨੂੰ ਕੋਈ ਧਰਮ ਦਾ ਵਾਸਤਾ ਪਾ ਕੇ ਕੰਮ। ਲੋਕ ਤੇ ਕੰਮਾਂ ਨਾ ਬਚੇ, ਲੋਕ ਲਾਚਾਰ, ਲੋਕ ਕੋਈ ਤੇ ਫ੍ਰੀ ਨਹੀਂ ਹੈਗੇ ਕਿ ਫ੍ਰੀ ਫੈਸਲਾ ਲੈਣ, ਆਜ਼ਾਦ ਫੈਸਲਾ ਲੈਣ। ਜੇ ਲੋਕਾਂ ਨੂੰ ਇਹ ਪਤਾ ਹੋਵੇ, ਉਹ ਗੱਲ ਸੁਣੋ ਭਾਈ, ਤੁਹਾਡੀ ਪੜ੍ਹਾਈ ਲਿਖਾਈ ਦਾ ਤੁਹਾਨੂੰ ਕੋਈ ਚਿੰਤਾ ਨਹੀਂ, ਤੁਹਾਨੂੰ ਰਹਿਣ ਦੀ ਕੋਈ ਚਿੰਤਾ ਨਹੀਂ, ਤੁਹਾਡੇ ਬੱਚਿਆਂ ਦੀ ਨੌਕਰੀ ਦੀ ਤੁਹਾਨੂੰ ਕੋਈ ਚਿੰਤਾ ਨਹੀਂ, ਕਿਸਾਨਾਂ ਨੂੰ ਉਹਨਾਂ ਦੇ ਅਨਾਜ ਵਿਕਣ ਦੀ ਕੋਈ ਚਿੰਤਾ ਨਹੀਂ, ਫਿਰ ਤੁਸੀਂ ਜੋ ਤੁਹਾਡੇ ਮਨ 'ਚ ਤੁਹਾਨੂੰ ਚੰਗੀ ਪਾਰਟੀ ਲੱਗਦੀ ਆ ਉਹਨੂੰ ਪਾਉਣਾ। ਤੇ ਜਿਹੜੇ ਬੰਦੇ ਆ ਵਿਜੇਂਦਰ ਆ ਜਿਹੜਾ ਹੁਣ ਹਰਿਆਣੇ ਚੋਂ, ਹਾਂ, ਬੀਜੇਪੀ ਚ, ਮੇਰਾ ਖਿਆਲ ਯੂਪੀ ਚੋਂ ਆ ਜਾਂ ਮੈਨੂੰ ਨਹੀਂ ਪਤਾ, ਮੁੱਕੇਬਾਜ਼ ਆ, ਮੇਰਠ ਤੋਂ ਕਹਿੰਦੇ ਸੀ ਉਹਨੂੰ ਲੜਾਉਣਾ ਸੀਗਾ, ਕਾਂਗਰਸ ਕਹਿ ਰਹੀ ਸੀ, ਫਿਰ ਯੂਪੀ ਤੋਂ ਹੋਊਗਾ ਜਾਂ ਉੱਥੋਂ ਹੋਊਗਾ ਪਤਾ ਨਹੀਂ, ਕਿਤੇ ਵੀ ਲੜ ਸਕਦਾ ਕਿਉਂਕਿ ਪਾਰਲੀਮੈਂਟ ਦੀ ਕੋਈ ਵੀ ਬੀਜੇਪੀ ਜੁਆਇਨ ਕਰ ਲਈ।
ਹੂੰ ਬੀਜੇਪੀ ਚ। ਬੀਜੇਪੀ ਜੁਆਇਨ ਕੀਤੀ ਉਹਨੇ।
ਮੈਂ ਉਹੀ ਕਹਿਣੀ ਚਾਹੁੰਦਾ, ਕਹਿਣ ਦਾ ਮਤਲਬ ਕਿ ਕੋਈ ਕਿਸੇ ਦਾ ਦੀਨ ਅਮਾਨ ਨਹੀਂ ਰਿਹਾ। ਮੈਂ ਕੰਗਨਾ ਰਣੌਤ ਦੀ ਵੀ ਨਹੀਂ ਗੱਲ ਕਰੂੰਗਾ, ਮੈਂ ਹੋਰ ਵੀ ਨਹੀਂ ਗੱਲ ਕਰੂੰਗਾ, ਪਰ ਇਸ ਤਰੀਕੇ ਨਾਲ ਤੁਸੀਂ ਕੁਛ ਧਰਾਤਲ ਦੇ ਉੱਤੇ ਲੋਕ ਵੋਟ ਦਾ ਸਤਿਕਾਰ ਕਰੋ, ਲੋਕ ਰਾਏ ਦਾ ਸਤਿਕਾਰ ਕਰੋ ਤੇ ਲੋਕ ਦਰਦ ਨੂੰ ਆਪਣੇ ਅੰਦਰ ਸਮੋ ਕੇ ਫਿਰ ਕੰਪੇਨ ਦੇ ਵਿੱਚ ਉਤਰੋ ਵੀ ਇਹ ਦੇਸ਼ ਦੀ ਆਜ਼ਾਦੀ ਹਜ਼ਾਰਾਂ ਲੱਖਾਂ ਲੋਕਾਂ ਨੇ ਬੜੇ ਲੰਬੇ ਅਰਸੇ ਤੋਂ ਗੁਲਾਮੀ ਭੁਗਤ ਕੇ, ਕਦੀ ਜ਼ਗੀਰਦਾਰੀ ਆ ਗਈ, ਰਾਜੇ ਮਹਾਰਾਜੇ ਆ ਗਏ, ਅੰਗਰੇਜ਼ ਆ ਗਏ, ਸਾਰਿਆਂ ਨੇ ਲੁੱਟਿਆ ਹੀ ਆ ਲੋਕਾਂ ਨੂੰ। ਜੇ ਆਜ਼ਾਦੀ ਆਈ ਹੈ ਤੇ ਥੋੜ੍ਹਾ ਬਹੁਤ ਨਿੱਘ ਰਾਹਤ ਲੋਕਾਂ ਨੂੰ ਵੀ ਮਾਣਨ ਦਿਓ, ਉਹ ਮਨ 'ਚ ਲੈ ਕੇ ਆਓ। ਲੋਕਾਂ ਨੂੰ ਤਾਂ ਤੁਸੀਂ ਬੇਵਕੂਫ ਬਣਾਉਣ ਚੱਲੇ। ਚਾਲੀ ਪਰਸੈਂਟ ਤੋਂ ਵੱਧ ਬੰਦੇ ਤੇ ਉਹ ਆ ਜਿਨ੍ਹਾਂ ਤੇ ਕ੍ਰਿਮੀਨਲ ਕੇਸ ਆ, ਜਿਹੜੇ ਪਾਰਲੀਮੈਂਟ 'ਚ ਬੈਠੇ ਆ, ਤਰਤਾਲੀ ਪਰਸੈਂਟ ਦੇ ਲਗਭਗ। ਉਹ ਬੰਦੇ ਹੁਣ ਆ ਕੇ ਤੇ ਲੋਕਾਂ ਦੇ ਸਾਹਮਣੇ ਕਿਹੋ ਜਿਹੇ ਰੋਲ ਮਾਡਲ ਹੋਣਗੇ ਵੀ ਉਹ ਬੰਦੇ ਜਿਹੜੇ ਖੁਦ ਛੋਟੇ ਜਿਹੇ ਦਬਾਅ ਦੇ ਥੱਲੇ, ਛੋਟੇ ਜਿਹੇ ਲਾਲਚ ਥੱਲੇ ਆ ਕੇ ਕਦੀ ਇੱਧਰ ਪਾਰਟੀ ਬਦਲ ਰਹੇ, ਕਦੀ ਇੱਧਰ ਪਾਰਟੀ ਬਦਲ ਰਹੇ ਆ। ਜੇ ਤੇ ਉਹ ਬੰਦੇ ਜਦੋਂ ਉਹਨਾਂ ਨੂੰ ਸੱਤਾ ਮਿਲ ਜੂਗੀ ਤੇ ਲੋਕਾਂ ਸਾਹਮਣੇ ਉਹਨਾਂ ਦਾ ਕਿਰਦਾਰ ਕੀ ਹੋਊਗਾ ਤੇ ਲੋਕਾਂ ਪ੍ਰਤੀ ਉਹਨਾਂ ਦਾ ਐਟੀਟਿਊਡ ਕੀ ਹੋਊਗਾ? ਇਸ ਕਰਕੇ ਲੋਕਾਂ ਦਾ ਇਹਦੇ 'ਚ ਓਨਾ ਕਸੂਰ ਨਹੀਂ ਹੈ। ਲੋਕਾਂ ਨੂੰ ਤੁਸੀਂ ਸਹੀ ਢੰਗ ਨਾਲ ਸਹੀ ਚੋਇਸਸ ਦਿਓਗੇ। ਹੁਣ ਕਿਉਂ ਲੋਕ ਇੰਜ ਕਰਦੇ ਜਿਹੜੀ ਤੁਸੀਂ ਗੱਲ ਕਹਿੰਦੇ? ਉਹਨੂੰ ਲੱਗਦਾ ਜੇ ਮੇਰੀ ਜਾਤ ਦਾ ਬੰਦਾ ਖੜ੍ਹਾ ਤੇ ਮੈਂ ਉਹਨੂੰ ਜਾ ਕੇ ਆਪਣੀ ਜਾਤ ਦਾ ਵਾਸਤਾ ਪਾ ਕੇ ਕੰਮ ਦੇ ਦੂੰਗਾ, ਲੈ ਲੂੰਗਾ। ਜੇ ਉਹਨੂੰ ਲੱਗਦਾ ਕਿ ਮੈਨੂੰ ਜਾਣਦਾ ਬੰਦਾ ਖੜ੍ਹਾ ਤਾਂ ਮੈਂ ਕੰਮ ਲੈ ਲੂੰਗਾ। ਜੇ ਉਹਨੂੰ ਇਹ ਲੱਗਦਾ ਕਿ ਮੇਰੇ ਧਰਮ ਦਾ ਬੰਦਾ ਖੜ੍ਹਾ ਤਾਂ ਮੈਂ ਉਹਨੂੰ ਕੋਈ ਧਰਮ ਦਾ ਵਾਸਤਾ ਪਾ ਕੇ ਕੰਮ। ਲੋਕ ਤੇ ਕੰਮਾਂ ਨਾ ਭੱਜੇ, ਲੋਕ ਲਾਚਾਰ, ਲੋਕ ਕੋਈ ਤੇ ਫ੍ਰੀ ਨਹੀਂ ਹੈਗੇ ਕਿ ਫ੍ਰੀ ਫੈਸਲਾ ਲੈਣ, ਆਜ਼ਾਦ ਫੈਸਲਾ ਲੈਣ। ਜੇ ਲੋਕਾਂ ਨੂੰ ਇਹ ਪਤਾ ਹੋਵੇ, ਉਹ ਗੱਲ ਸੁਣੋ ਭਾਈ, ਤੁਹਾਡੀ ਪੜ੍ਹਾਈ ਲਿਖਾਈ ਦਾ ਤੁਹਾਨੂੰ ਕੋਈ ਚਿੰਤਾ ਨਹੀਂ, ਤੁਹਾਨੂੰ ਰਹਿਣ ਦੀ ਕੋਈ ਚਿੰਤਾ ਨਹੀਂ, ਤੁਹਾਡੇ ਬੱਚਿਆਂ ਦੀ ਨੌਕਰੀ ਦੀ ਤੁਹਾਨੂੰ ਕੋਈ ਚਿੰਤਾ ਨਹੀਂ, ਕਿਸਾਨਾਂ ਨੂੰ ਉਹਨਾਂ ਦੇ ਅਨਾਜ ਵਿਕਣ ਦੀ ਕੋਈ ਚਿੰਤਾ ਨਹੀਂ, ਫਿਰ ਤੁਸੀਂ ਜੋ ਤੁਹਾਡੇ ਮਨ 'ਚ ਤੁਹਾਨੂੰ ਚੰਗੀ ਪਾਰਟੀ ਲੱਗਦੀ ਆ ਉਹਨੂੰ ਪਾਉਣਾ।